ਜਿੱਥੇ ਦਿੱਲੀ ਸੰਘਰਸ਼ ਲਈ ਕਿਸਾਨ ਜਥੇਬੰਦੀਆਂ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ ਦਿੱਲੀ ਜਾਣ ਦੀ ਕਾਲ ਦਿੱਤੀ ਸੀ, ਉਸੇ ਤਹਿਤ ਹੀ ਜਿਹੜੇ ਕਿਸਾਨ ਨੇ ਲਗਾਤਾਰ 13 ਫਰਵਰੀ ਤੋਂ ਅੱਜ ਖਨੌਰੀ ਬਾਰਡਰ ਤੇ ਬੈਠੇ ਨੇ। ਉੱਥੇ ਹੀ ਅੱਜ ਅਸੀਂ ਇੱਕ ਅਲੱਗ ਦੇਖਣ ਨੂੰ ਮਿਲਿਆ ਵੀ ਜਿਹੜੇ ਕਿਸਾਨਾਂ ਦੇ ਲਈ ਡਾਕਟਰਾਂ ਵੱਲੋਂ ਜੋ ਕਿਸਾਨ ਵੀਰਾਂ ਦੇ ਕੋਈ ਸੱਟ ਫੇਟ ਜਾਂ ਹੱਲਿਆਂ ਦੌਰਾਨ ਕੁਝ ਵੀ ਹੋਏ ਨੇ, ਉਹਨਾਂ ਲਈ ਡਾਕਟਰ ਵੀ ਇੱਥੇ ਪਹੁੰਚੇ ਨੇ। ਉਹਨਾਂ ਨਾਲ ਇਸ ਸੰਬੰਧੀ ਗੱਲਬਾਤ ਕਰਦੇ ਹਾਂ। ਕੀ ਨਾਮ ਆ ਵੀਰ ਜੀ?
ਸਫੀ ਖਾਨ ਹੈ ਜੀ ਨਾਮ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੌੜ ਮੰਡੀ ਤੋਂ ਜੀ, ਬਠਿੰਡਾ ਜ਼ਿਲ੍ਹਾ।
ਕਿਵੇਂ ਆਏ ਹੋ, ਕਿਸ ਤਰ੍ਹਾਂ ਦਾ ਦੇਖ ਰਹੇ ਹੋ?
ਇਹ ਸਾਡੇ ਭਾਈ ਹੈ ਜੀ ਕਿਸਾਨ ਵੀਰ, ਇਹਨਾਂ ਦੀ ਮਦਦ ਕਰਨ ਵਾਸਤੇ ਆਏ ਆ। ਕਈ ਵਾਰ ਡਾਂਗਾਂ ਮਾਰੀਆਂ ਫੌਜ ਆਰਮੀ ਨੇ ਤਾਂ ਉਹ ਸੱਟਾਂ ਵੱਜ ਗਈਆਂ ਜਾਂ ਢੂਈਆਂ ਗੋਡੇ ਤੇ ਜੋ ਵੀ ਹੈਗੇ, ਇਹਨਾਂ ਦੀ ਹੈਲਪ ਕਰਨ ਆਏ ਆ।
ਤੁਹਾਡਾ ਉੱਥੇ ਕੋਈ ਹਸਪੀਟਲ ਹੈ ਜਾਂ ਕਿਸ ਤਰੀਕੇ ਨਾਲ ਵੀ ਇੱਥੇ ਜਾਂ ਵੈਸੇ ਦੇਖਦੇ ਹੋ?
ਨਹੀਂ, ਉੱਥੇ ਸ਼ਾਪ ਹੈ ਜੀ ਆਪਣੇ ਮੌੜ ਮੰਡੀ।
ਕਿੰਨੇ ਜਣੇ ਆਏ, ਕਿੱਦਣ ਤੋਂ ਆਏ ਹੋਏ ਹੋ?
ਇਹ ਮੇਰਾ ਦੋਸਤ ਹੈ ਜੀ ਇੱਕ, ਦੋਨੇ ਆਏ ਅਸੀਂ।
ਕਿਵੇਂ ਉੱਧਰ ਦੇ ਕਿੱਦੋਂ ਆਏ ਹੋ ਤੁਸੀਂ ਇੱਥੇ ਖਨੌਰੀ ਬਾਰਡਰ ਤੇ?
ਸਾਨੂੰ ਜੀ ਅਸੀਂ ਪਰਸੋਂ ਆਏ ਹਾਂ ਜੀ ਰਾਤ ਨੂੰ। ਕੱਲ੍ਹ ਸਾਰਾ ਦਿਨ ਮਰੀਜ਼ ਦੇਖਿਆ 100 ਤੋਂ ਪਲੱਸ, 50-60 ਅੱਜ ਦੇਖੇ।
ਤੇ ਜਿਹੜਾ ਇਲਾਜ ਹੈ ਬਿਲਕੁਲ ਫ੍ਰੀ ਕਰ ਰਹੇ ਹੋ?
ਹਾਂ, ਬਿਲਕੁਲ ਫ੍ਰੀ। ਸਾਰਾ ਸਮਾਨ ਆਪਦੇ ਕੋਲ ਹੀ ਲੈ ਕੇ ਆਏ ਅਸੀਂ। ਇਹ ਅੱਧੇ ਪੈਸੇ ਨੇ ਤੇ ਅੱਧੇ ਪੈਸੇ ਮੈਂ।
ਓਕੇ। ਅੱਜ ਕਿੰਨੇ ਮਰੀਜ਼ ਚੈੱਕ ਆਪਾਂ ਕਰ ਚੁੱਕੇ
ਅੱਜ 50-60 ਦੇ, 50-60 ਦੇ 100 ਮਰੀਜ਼।
ਮੇਨ ਜਿਹੜਾ ਇਲਾਜ ਹੈ ਉਹ ਕਿਸ ਪਰ ਕਿਹੜੇ ਕਿਹੜੇ ਕਰੀ ਜਾਂਦੇ ਇੱਥੇ?
ਸਾਰੀ ਜੀ, ਗੋਡੇ, ਢੂਈਆਂ, ਪੈਰ, ਜੇ ਕੋਈ ਹੱਡੀ ਫ੍ਰੈਕਚਰ ਹੋ ਗਈ ਉਹ ਵੀ ਠੀਕ ਕਰੀ ਆ, ਸਾਰਾ ਹੀ ਟੋਟਲ ਹੀ ਆ।
ਬਾਪੂ ਜੀ ਨਾਲ ਗੱਲ ਕਰਦੇ ਜਿਨ੍ਹਾਂ ਦੀ ਹੁਣ ਇਹਨੇ ਮਾਲਿਸ਼ ਕਰਕੇ ਹਟੇ। ਕੀ ਨਾਮ ਆ ਬਾਪੂ ਜੀ?
ਅਵਤਾਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ?
ਨਾਗਰੀ ਤੋਂ ਜੀ।
ਇਹ ਇੱਥੇ ਲਾ ਲਓ ਆਪਣੇ ਹੱਡੀਆਂ ਦੇ ਡਾਕਟਰ ਆਏ ਨੇ, ਕਿਵੇਂ ਲੱਗਦਾ ਇਹਨਾਂ ਨੇ ਕੀ ਜਿਹੜੀ ਮਾਲਿਸ਼ ਵਗੈਰਾ ਕਰੀ, ਕਿਵੇਂ ਦਾ ਮਹਿਸੂਸ ਕਰ?
ਨਹੀਂ, ਬਹੁਤ ਵਧੀਆ, ਬਹੁਤ ਵਧੀਆ ਸੇਵਾ ਕਰ ਰਹੇ ਨੇ। ਇਹਨਾਂ ਦਾ ਧੰਨਵਾਦ ਬਾਈਆਂ ਦਾ। ਉਰੇ ਬੁੜੇ ਬੰਦਿਆਂ ਦੀ ਸਭ ਦੀ ਸੇਵਾ ਕਰਦੇ ਨੇ ਇਹ। ਹਰੇਕ ਹੱਡੀਆਂ ਟੁੱਟੀਆਂ ਹੋਈਆਂ ਨੇ ਜਿਹਦੇ ਪੁਲਿਸ ਨੇ ਡਾਂਗਾਂ ਮਾਰੀਆਂ, ਲੱਤਾਂ ਟੁੱਟੀਆਂ, ਢੂਈਆਂ ਤੇ ਮਾਰੀਆਂ, ਇਹ ਸਭ ਦਾ ਵਿਚਾਰੇ ਇਹ ਸਮਝ ਲੈ ਇਹ ਇਲਾਜ ਕਰ ਰਹੇ ਨੇ ਉਰੇ ਆ ਕੇ।
ਤੇ ਦੂਜੇ ਪਾਸੇ ਹਰਿਆਣਾ ਪ੍ਰਸ਼ਾਸਨ ਅਤਿਆਚਾਰ ਕਰ ਰਿਹਾ।
ਉਹ ਤਾਂ ਕਰੀ ਜਾਵੇ, ਚੱਲ ਅਸੀਂ ਤਾਂ ਫਿਰ ਸਬਰ ਦੇ ਨਾਲ ਬੈਠਾਂਗੇ ਉਰੇ ਆਰਾਮ ਨਾਲ, ਕਰੀ ਜਾਣ ਦੇ ਉਹਨੂੰ ਜਿੰਨਾ ਕਰਦਾ ਹੈ, ਮਾਰ ਲੈਣ ਦੇ ਡਾਂਗਾਂ ਮਾਰਨ ਦੇ ਨੇ ਜਿੰਨੇ ਮਾਰ ਲੈਣ ਦੇ, ਸਬਰ ਨਾਲ ਹੀ ਹਰਾਵਾਂਗੇ ਅਸੀਂ, ਅਸੀਂ ਊਂ ਨਹੀਂ ਲੜਦੇ ਹਾਂ, ਸਾਨੂੰ ਲੜਨ ਦੀ ਕੀ ਲੋੜ ਹੈ? ਸਬਰ ਨਾਲ ਮਾਰਾਂਗੇ ਅਸੀਂ। ਆਪਾਂ ਸਬਰ ਹੁਣ ਆਪਣਾ ਗਰੀਬਾਂ ਵਾਲੀ ਉਹ ਗੱਲ ਹੈ, ਸਬਰ ਕਰ ਲਿਆ। ਇਸ ਦੇ ਬੰਦੇ ਨੇ ਜਿਨ੍ਹਾਂ ਨੇ ਲੋਕ ਕੁੱਟੇ ਨੇ ਤੇ ਬੁੜੇ ਬਜ਼ੁਰਗਾਂ ਦੇ ਡਾਂਗਾਂ ਮਾਰੀਆਂ ਨੇ, ਟਰੈਕਟਰ ਭੰਨੇ ਨੇ ਜਿਨ੍ਹਾਂ ਨੇ। ਇਹ ਇੱਧਰੋਂ ਹੁੱਲੜਬਾਜ਼ੀ ਵਾਲੇ ਬੰਦੇ ਨੇ, ਕਿਸਾਨਾਂ 'ਚੋਂ ਕੋਈ ਬੰਦਾ ਨਹੀਂ ਜਿਹੜਾ ਇਹੋ ਜਿਹਾ ਬੰਦਾ ਸਮਝ ਲੈ ਬਗੈਰ ਇਜਾਜ਼ਤ ਤੋਂ ਬਾਰਡਰ ਪਾਰ ਕਰੇ। ਇਹ ਸਭ ਇਹਨਾਂ ਦੇ ਬੰਦੇ ਨੇ, ਜਿੰਨੇ ਵੀ ਬੰਦੇ ਹਨ ਇਹਨਾਂ ਦੇ।
ਹੁਣ ਆਪਣੀ ਜਿਹੜੀ ਤੁਹਾਡੀ ਸੰਘਰਸ਼ ਦੀ ਰੂਪਰੇਖਾ ਹੈ, ਉਹਨੂੰ ਕਿਵੇਂ ਦੇਖਦੇ ਹੋ? ਕੀ ਲੱਗਦਾ ਵੀ ਹੁਣ ਆਪਾਂ ਨੂੰ ਇੱਥੇ ਬੈਠਣਾ ਪਵੇਗਾ?
ਹਾਂ, ਰੂਪਰੇਖਾ ਤਾਂ ਐਂ ਜਿੱਤ ਕੇ ਜਾਵਾਂਗੇ, ਚਾਹੇ ਸਾਨੂੰ ਜਿੰਨਾ ਮਰਜ਼ੀ ਬਿਠਾ ਲੈਣ ਇਹ, ਜਿੰਨਾ ਮਰਜ਼ੀ ਸਾਤੋਂ ਸਬਰ ਕਰਾ ਲੈਣ, ਧੱਕਾ ਅਸੀਂ ਕਿਸੇ ਨਾਲ ਕਰਦੇ ਨਹੀਂ। ਅਸੀਂ ਕੋਈ ਐਂ ਨਹੀਂ ਹੈਗਾ ਵੀ ਲੋਕਾਂ ਦੇ ਜਵਾਕ ਜਾਂ ਮੁੰਡੇ ਮਰਵਾਉਣ ਆਏ ਆ ਉਰੇ। ਅਸੀਂ ਆਪ ਹੀ ਉਰੇ ਜਿੰਨਾ ਚਿਰ ਬੈਠਾਂਗੇ ਆਪ ਬੈਠਾਂਗੇ, ਸਾਨੂੰ ਕੋਈ ਲੋੜ ਨਹੀਂ ਜਵਾਕਾਂ ਦੀ ਵੀ।
ਆਪਣੇ ਆਗੂਆਂ ਦੇ, ਜਿਵੇਂ ਕੱਲ੍ਹ ਆਗੂ ਆਏ ਸੀ ਆਪਣੇ ਸੀਨੀਅਰ ਆਗੂ, ਕੀ ਕਹਿੰਦੇ ਨੇ ਜਿਹੜੀ ਸੰਘਰਸ਼ ਵਿੱਢਣ ਦੀ ਜਿਹੜੀ ਅਗਲੀ ਰਣਨੀਤੀ ਹੈ?
ਉਹ ਤਾਂ ਇਹ ਗੱਲ ਕਹਿੰਦੇ ਨੇ ਵੀ ਬਿਲਕੁਲ ਸ਼ਾਂਤੀਮਈ ਚ ਰਹਿਣਾ, ਕੋਈ ਵਾਦੀ ਨਹੀਂ ਕਰਨੀ ਕਿਸੇ ਨੇ। ਜਿਹੜੇ ਹੁੱਲੜਬਾਜ਼ੀ ਕਰਦੇ ਨੇ ਬਾਹਰੋਂ ਆ ਕੇ ਬੰਦੇ, ਬੇਗਾਨੇ ਬੰਦੇ ਆ ਕੇ ਸਮਝ ਲੈ ਵਿੱਚ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਕਨੀ ਨਿਗਾਹ ਰੱਖੋ। ਉਹ ਇਹ ਗੱਲ ਕਹਿੰਦੇ ਨੇ।
ਇਲਾਕੇ ਦੇ ਕਿਸਾਨਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ?
ਜਿਹੜੇ ਇੱਥੋਂ ਦੇ ਲੋਕਲ ਕਿਸਾਨ ਨੇ, ਸਾਡੇ ਇੱਥੋਂ ਦੇ ਜਿਹੜੇ ਆਪਣੇ ਲੋਕਲ ਨੇ ਖਨੌਰੀ ਦੇ, ਜਿੱਥੇ ਤੁਸੀਂ ਬੈਠੇ ਹੋ, ਉਹਨਾਂ ਵੱਲੋਂ ਕਿਵੇਂ ਦੀ ਜਿਹੜੇ
ਇਹਨਾਂ ਨੇ ਤਾਂ ਇਹ ਆਲੇ ਦੁਆਲੇ ਲੋਕਾਂ ਨੇ ਤਾਂ ਹੱਦ ਤੋੜਤੀ। ਸਾਨੂੰ ਕਿਸੇ ਚੀਜ਼ ਦੀ, ਜਿਹੜਾ ਅਸੀਂ ਰਾਸ਼ਨ ਲੈ ਕੇ ਆਏ ਤੇ ਉਰੇ ਸਾਡਾ ਰਾਸ਼ਨ ਸਾਰਾ ਟਰਾਲੀਆਂ ਦੇ ਵਿੱਚ ਉਵੇਂ ਜੁਕਰੀ ਪਿਆ ਹੈ। ਰੋਟੀ ਤੋਂ ਲਾ ਕੇ ਜਿੰਨੀ ਵੀ ਜਣੇ ਵਸਤੂ ਹੁੰਦੀ ਹੈ, ਸਾਰੇ ਆਲੇ ਦੁਆਲੇ ਵਾਲੇ ਲੋਕ ਸਾਡੇ ਆਲੇ ਦੁਆਲੇ ਵਾਲੇ ਪਿੰਡਾਂ ਵਾਲੇ ਦੇ ਰਹੇ ਨੇ।
ਕਿਹੜੀ ਕਿਹੜੀਆਂ ਜਿਹੜੀਆਂ ਸੇਵਾਵਾਂ ਨੇ ਆਲੇ ਦੁਆਲੇ ਦੇ ਪਿੰਡਾਂ ਵੱਲੋਂ ਆਪਾਂ ਨੂੰ ਇੱਥੇ ਪ੍ਰਵਾਨ ਹੋ ਰਹੀਆਂ ਨੇ?
ਜਿੰਨੀਆਂ ਆਪਣੇ ਜਿਹੜੇ ਖਾਣੇ ਆਪਾਂ ਖਾਂਦੇ ਹਾਂ, ਜ਼ਿਮੀਂਦਾਰ ਲਾ ਲੈ ਜਾਂ ਕੋਈ ਵੀ ਬੰਦਾ ਖਾਣਾ ਖਾਂਦਾ, ਜੋ ਵੀ ਚੀਜ਼ ਹੈ ਜਣੇ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਇਹਨਾਂ ਨੇ ਖੋਇਆਂ ਤੋਂ ਲਾ ਕੇ, ਬਰਫੀਆਂ ਤੋਂ ਲਾ ਕੇ, ਲੱਡੂਆਂ ਤੋਂ ਲਾ ਕੇ, ਕੇਲੇ, ਸੰਗਤਰੇ, ਕੋਈ ਚੀਜ਼ ਜਿਹੜੀ ਵਸਤੂ ਖਾਣ ਵਾਲੀ ਹੈ ਜਣੇ ਇਹਨਾਂ ਨੇ ਕਸਰ ਨਹੀਂ ਛੱਡੀ ਕਿਸੇ ਚੀਜ਼ ਦੀ।
ਇਹ ਸਨ ਬਜ਼ੁਰਗ ਬਾਪੂ ਜਿਹੜੇ ਇੱਥੇ ਧਰਨੇ ਤੇ ਬੈਠੇ ਨੇ। ਇਸ ਤੋਂ ਇਲਾਵਾ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਮ ਆ ਬਾਪੂ ਜੀ?
ਸਰਦਾਰਾ ਸਿੰਘ ਜੀ।
ਕਿਵੇਂ ਦੇਖ ਰਹੇ ਹੋ ਇਸ ਧਰਨੇ ਤੇ, ਜਿਵੇਂ ਆਪਣੇ ਡਾਕਟਰ ਵੀਰ ਇੱਥੇ ਆ ਕੇ ਸੇਵਾ ਕਰ ਰਹੇ ਨੇ ਕਿਸਾਨ?
ਬਥੇਰੀ ਸੇਵਾ ਵਿਚਾਰੇ ਨੇ ਤਾਂ ਕਿੰਨੇ ਕਿੰਨੇ ਪੱਟੇ ਬੰਨ੍ਹ ਕੇ ਦੁਨੀਆ ਦੇ ਚੱਲਦੇ ਕਰਤੇ ਦੇ। ਧੰਨਵਾਦ ਇਹਦਾ ਵਿਚਾਰੇ ਦਾ। ਹਾਂ,
ਬਹੁਤ ਵਧੀਆ ਯੋਗਦਾਨ ਪਾ ਰਹੇ ਨੇ।
ਬਹੁਤ ਵਧੀਆ ਜੀ। 2 ਦਿਨ ਹੋ ਗਏ ਉਰੇ ਵਾਰੀ ਨਹੀਂ ਆਉਂਦੀ ਵਿਚਾਰੇ ਨੂੰ ਜਮੀ।
ਕੀ ਕਹਿਣਾ ਚਾਹੋਗੇ ਫਿਰ ਇਸ ਬਜ਼ੁਰਗ ਵੀਰ ਵਾਸਤੇ?
ਧੰਨਵਾਦ ਇਹਦਾ ਵਿਚਾਰੇ ਦਾ, ਸਾਡੀ ਸੇਵਾ ਕਰ ਰਿਹਾ, ਕਿਸੇ ਤੋਂ ਕੁਛ ਲੈਂਦਾ ਨਹੀਂ।
ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਲਈ ਡਾਕਟਰ ਵੱਲੋਂ ਆ ਕੇ ਜੋ ਇੱਥੇ ਬਜ਼ੁਰਗਾਂ ਦੇ ਸੱਟ ਫੇਟਾਂ ਲੱਗੀਆਂ ਨੇ ਜਾਂ ਠੰਡ ਕਾਰਨ ਉਹਨਾਂ ਦਾ ਇਲਾਜ ਲਈ ਉਹ ਕਰ ਰਹੇ ਸਨ, ਜਿਨ੍ਹਾਂ ਦੀ ਵਿਸ਼ੇਸ਼ ਗੱਲਬਾਤ ਅਸੀਂ Jujhar Times ਲਈ ਕੀਤੀ ਹੈ। ਦੇਖਦੇ ਰਹੋ Jujhar Times, ਖਨੌਰੀ ਬਾਰਡਰ ਤੋਂ ਸਤਨਾਮ ਸਿੰਘ ਕੰਬੋਜ।